ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਮੈਂ ਕੱਲ੍ਹ ਦਾ ਦੇਖ ਰਿਹਾ, ਜਿਹੜੇ ਵਕੀਲ ਸਾਹਿਬ ਨੇ ਰਾਜਦੇਵ ਸਿੰਘ ਖਾਲਸਾ, ਕਹਿ ਰਹੇ ਨੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨਗੇ। ਇਹ ਕਿਹੜਾ ਭਾਈ ਆ? ਇਹ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਆ, ਉੱਥੇ ਮਛਲੀ ਵਾਂਗੂ ਤੜਫਦਾ ਪਿਆ ਵਾ। ਇਲੈਕਸ਼ਨ ਲੜਨਗੇ ਸ਼੍ਰੀ ਖਡੂਰ ਸਾਹਿਬ ਤੋਂ। ਇਹਦੀ ਜ਼ਮਾਨਤ ਜ਼ਬਤ ਕਰਾਉਣੀ ਆ ਆਪਾਂ ਨੇ, ਸਾਰਿਆਂ ਨੇ, ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਨੇ, ਕਿਉਂਕਿ ਕਿਸੇ ਦਾ ਘੜੇ ਦਾ ਢੱਕਣ ਨਹੀਂ ਹੈ। ਮਤਲਬ ਦਾ ਯਾਰ ਆ ਇਹ, ਲੋਕਾਂ ਨੂੰ ਆਪਸ ਵਿੱਚ ਲੜਾਉਣ ਵਾਲਾ ਵਿਅਕਤੀ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਥਾਣੇ ਪਹੁੰਚ ਗਿਆ। ਇਹ ਕਿੱਡਾ ਕੁ ਵੱਡਾ ਬੱਬਰ ਸ਼ੇਰ ਸੀ? ਇਹ ਗਿੱਦੜ ਹੈ, ਅੰਮ੍ਰਿਤਪਾਲ ਗਿੱਦੜ ਹੈ। ਇਸ ਦੇ ਆਪਾਂ ਇੱਕ ਵੀ ਇਹਨੂੰ ਵੋਟ ਨਹੀਂ ਪੈਣ ਦੇਣੀ। ਗੁਰਸਿਮਰਨ ਸਿੰਘ ਮੰਡ ਜਾ ਕੇ ਸ਼੍ਰੀ ਖਡੂਰ ਸਾਹਿਬ ਜਾ ਕੇ ਵਿਰੋਧ ਕਰੂਗਾ। ਇੱਕ ਅੰਮ੍ਰਿਤਪਾਲ, ਇੱਕ ਲੱਖਾ ਸਿੱਧਰਾ, ਸਿਮਰਨਜੀਤ ਮਾਨ, ਇੱਕ ਕਮਲਜੀਤ ਬਰਾੜ ਵੀ ਕੱਲ੍ਹ ਵਾਲੀ ਉਛਲ ਰਿਹਾ ਵੀ ਮੈਂ ਵੀ ਲੁਧਿਆਣੇ ਤੋਂ ਆਜ਼ਾਦ ਇਲੈਕਸ਼ਨ ਲੜੂੰ। ਆਜਾ ਪੁੱਤ, ਤੇਰੀ ਨਾਨੀ ਨੇ ਆਜ਼ਾਦ ਕਰਾਤੀ। ਇਹ ਲੋਕ ਹੋਛੇ ਲੋਕ ਨੇ, ਇਹਨਾਂ ਦਾ ਕੋਈ ਵਜੂਦ ਨਹੀਂ ਹੈ। ਇਹ ਲੋਕਾਂ ਨੂੰ ਲੜਾਉਣ ਤੇ ਰਹਿੰਦੇ ਨੇ ਵੀ ਅਸੀਂ ਆਪਣਾ ਉੱਲੂ ਸਿੱਧਾ ਕਰੀਏ। ਲੋਕਤੰਤਰ ਬਹੁਤ ਵੱਡਾ ਵਾ। ਲੋਕਤੰਤਰ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ, ਇਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ ਹੈਗਾ। ਕਿਉਂਕਿ ਜਿਹੜੀਆਂ ਲੋਕਤੰਤਰ ਪਾਰਟੀਆਂ ਨੇ, ਕਾਂਗਰਸ ਆ, ਅਕਾਲੀ ਆ, ਬੀਜੇਪੀ ਆ, ਆਮ ਆਦਮੀ ਪਾਰਟੀ ਆ, ਇਹ ਮੰਨਿਆ ਵੀ ਹਾਂ ਰਾਜਨੀਤਿਕ ਪਾਰਟੀਆਂ ਨੇ। ਇਹ ਘੜੰਮ ਚੌਧਰੀ ਉੱਠ ਕੇ ਆਪਣਾ ਕਰਨ ਲੱਗ ਜਾਂਦੇ ਨੇ। ਨਹੀਂ, ਇਹਨਾਂ ਨੂੰ ਦੀ ਜ਼ਮਾਨਤਾਂ ਜ਼ਬਤ ਕਰਾਉਣੀਆਂ ਨੇ। ਅੰਮ੍ਰਿਤਪਾਲ ਦੁਬਾਰਾ ਫਿਰ ਕਹਿ ਰਿਹਾ, ਲੱਖਾ ਸਿੱਧਰਾ, ਸਿਮਰਨਜੀਤ ਮਾਨ, ਕਮਲਜੀਤ ਬਰਾੜ, ਜੇ ਕੋਈ ਹੋਰ ਇਹਨਾਂ ਵਰਗਾ ਉੱਠੂਗਾ, ਉਹਦੀ ਵੀ ਜ਼ਮਾਨਤ ਜ਼ਬਤ ਕਰਾ ਦੇਣੀ ਆ। ਕਿਉਂਕਿ 7 ਮਈ ਤੋਂ ਕਾਗਜ਼ ਭਰਨੇ ਆ, ਇਲੈਕਸ਼ਨ ਚੋਣ ਸ਼ੁਰੂ ਹੋਣੀ ਆ, 1 ਜੂਨ ਨੂੰ ਇਲੈਕਸ਼ਨ ਹੋਣੀ ਆ। ਆਪਾਂ ਵੋਟ ਪਾਉਣੀ ਆ ਸਾਰਿਆਂ ਨੇ, ਪਰ ਇਹਨਾਂ ਲੋਕਾਂ ਨੂੰ ਨਹੀਂ ਪਾਉਣੀ ਹੈਗੀ। ਇਹ ਗੰਦੇ ਲੋਕ ਨੇ, ਕਿਉਂਕਿ ਸਾਡੀ ਜਿਹੜੀ ਦਿਲ ਦੀ ਆਵਾਜ਼ ਆ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕੰਮ ਕਿੰਨੇ ਕੀਤੇ ਆ? ਦੇਖੋ, ਸਾਡੇ ਸਿੱਖ ਕੌਮ ਦੇ ਸ਼੍ਰੀ ਗੁਰਦੁਆਰਾ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ, ਸ਼੍ਰੀ ਕੋਰੀਡੋਰ ਦਾ ਰਸਤਾ ਖੋਲ੍ਹਿਆ ਗੁਰਦਾਸਪੁਰ ਤੋਂ ਪਾਕਿਸਤਾਨ ਵਿੱਚ, ਜਿਹੜੇ ਬਾਬਾ ਨਾਨਕ ਜੀ ਦਾ, ਪਹਿਲੇ ਪਾਤਸ਼ਾਹੀ ਦਾ, ਕਿੱਡੀ ਵਧੀਆ ਗੱਲ ਕੀਤੀ ਆ। ਭਗਵਾਨ ਸ਼੍ਰੀ ਰਾਮ ਮੰਦਰ ਅਯੁੱਧਿਆ ਵਿਖੇ ਮੰਦਰ ਬਣਾਇਆ। ਕਾਂਗਰਸ ਨੇ ਕੁਝ ਨਹੀਂ ਕੀਤਾ। ਇਸ ਕਰਕੇ ਭਰਾਵੋ, ਵੀਰ ਬਾਲ ਦਿਵਸ ਤੇ ਛੁੱਟੀ ਕੀਤੀ, ਤੀਨ ਤਲਾਕ ਕਾਨੂੰਨ ਪਾਸ ਕੀਤਾ, 33% ਮਹਿਲਾਵਾਂ ਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਲਾਲ ਕਿਲੇ ਤੇ ਐਡਾ ਵੱਡਾ ਪ੍ਰੋਗਰਾਮ ਕਰਾਇਆ, ਕਿਉਂਕਿ ਪ੍ਰਧਾਨ ਮੰਤਰੀ ਜੀ ਸਿੱਖਾਂ ਦੇ ਹਮਾਇਤੀ ਆ, ਹਰ ਵਰਗ ਦੇ ਹਮਾਇਤੀ ਆ। ਤੁਸੀਂ ਇਸ ਵਾਰ ਵੋਟ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਪਾਓ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬੜੇ ਦਰਿਆ ਦਿਲ ਵਾਲੇ ਆ। 400 ਪਾਰ ਕਰ ਦਿਓ, ਤੁਹਾਡੀ ਹਮੇਸ਼ਾ ਜੈ ਜੈਕਾਰ ਆ। 2029 ਤੱਕ ਤੁਹਾਡੀ ਜੈ ਜੈਕਾਰ ਹੋ ਜਾਏਗੀ ਸਾਰੇ ਲੋਕਾਂ ਦੀ, ਕੋਈ ਦੁੱਖ ਨਹੀਂ ਰਹੂਗਾ। ਧੰਨਵਾਦ ਭਰਾਵੋ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਮੈਂ ਕੱਲ੍ਹ ਦਾ ਦੇਖ ਰਿਹਾ, ਜਿਹੜੇ ਵਕੀਲ ਸਾਹਿਬ ਨੇ ਰਾਜਦੇਵ ਸਿੰਘ ਖਾਲਸਾ, ਕਹਿ ਰਹੇ ਨੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨਗੇ। ਇਹ ਕਿਹੜਾ ਭਾਈ ਆ? ਇਹ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਆ, ਉੱਥੇ ਮਛਲੀ ਵਾਂਗੂ ਤੜਫਦਾ ਪਿਆ ਵਾ। ਇਲੈਕਸ਼ਨ ਲੜਨਗੇ ਸ਼੍ਰੀ ਖਡੂਰ ਸਾਹਿਬ ਤੋਂ। ਇਹਦੀ ਜ਼ਮਾਨਤ ਜ਼ਬਤ ਕਰਾਣੀ ਆਪਾਂ ਨੇ ਸਾਰਿਆਂ ਨੇ, ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਨੇ, ਕਿਉਂਕਿ ਕਿਸੇ ਦਾ ਘੜੇ ਦਾ ਢੱਕਣ ਨਹੀਂ ਹੈ। ਮਤਲਬ ਦਾ ਯਾਰ ਆ ਇਹ, ਲੋਕਾਂ ਨੂੰ ਆਪਸ ਵਿੱਚ ਲੜਾਉਣ ਵਾਲਾ ਵਿਅਕਤੀ ਆ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਥਾਣੇ ਪਹੁੰਚ ਗਿਆ। ਇਹ ਕਿੱਡਾ ਕੁ ਵੱਡਾ ਬੱਬਰ ਸ਼ੇਰ ਸੀ? ਇਹ ਗਿੱਦੜ ਹੈ, ਅੰਮ੍ਰਿਤਪਾਲ ਗਿੱਦੜ ਹੈ। ਇਸ ਦੇ ਆਪਾਂ ਇੱਕ ਵੀ ਇਹਨੂੰ ਵੋਟ ਨਹੀਂ ਪੈਣ ਦੇਣੀ। ਗੁਰਸਿਮਰਨ ਸਿੰਘ ਮੰਡ ਜਾ ਕੇ ਸ਼੍ਰੀ ਖਡੂਰ ਸਾਹਿਬ ਜਾ ਕੇ ਵਿਰੋਧ ਕਰੂਗਾ। ਇੱਕ ਅੰਮ੍ਰਿਤਪਾਲ, ਇੱਕ ਲੱਖਾ ਸਿੱਧਰਾ, ਸਿਮਰਨਜੀਤ ਮਾਨ, ਇੱਕ ਕਮਲਜੀਤ ਬਰਾੜ ਵੀ ਕੱਲ੍ਹ ਵਾਲੀ ਉਛਲ ਰਿਹਾ ਵੀ ਮੈਂ ਵੀ ਲੁਧਿਆਣੇ ਤੋਂ ਆਜ਼ਾਦ ਇਲੈਕਸ਼ਨ ਲੜੂੰ। ਆਜਾ ਪੁੱਤ, ਤੇਰੀ ਨਾਨੀ ਨੇ ਆਜ਼ਾਦ ਕਰਾਤੀ। ਇਹ ਲੋਕ ਹੋਛੇ ਲੋਕ ਨੇ, ਇਹਨਾਂ ਦਾ ਕੋਈ ਵਜੂਦ ਨਹੀਂ ਹੈ। ਇਹ ਲੋਕਾਂ ਨੂੰ ਲੜਾਉਣ ਤੇ ਰਹਿੰਦੇ ਨੇ ਵੀ ਅਸੀਂ ਆਪਣਾ ਉੱਲੂ ਸਿੱਧਾ ਕਰੀਏ। ਲੋਕਤੰਤਰ ਬਹੁਤ ਵੱਡਾ ਵਾ। ਲੋਕਤੰਤਰ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ, ਇਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ ਹੈਗਾ। ਕਿਉਂਕਿ ਜਿਹੜੀਆਂ ਲੋਕਤੰਤਰ ਪਾਰਟੀਆਂ ਨੇ, ਕਾਂਗਰਸ ਆ, ਅਕਾਲੀ ਆ, ਬੀਜੇਪੀ ਆ, ਆਮ ਆਦਮੀ ਪਾਰਟੀ ਆ, ਇਹ ਮੰਨਿਆ ਵੀ ਹਾਂ ਰਾਜਨੀਤਿਕ ਪਾਰਟੀਆਂ ਨੇ। ਇਹ ਘੜੰਮ ਚੌਧਰੀ ਉੱਠ ਕੇ ਆਪਣਾ ਕਰਨ ਲੱਗ ਜਾਂਦੇ ਨੇ। ਨਹੀਂ, ਇਹਨਾਂ ਨੂੰ ਦੀ ਜ਼ਮਾਨਤਾਂ ਜ਼ਬਤ ਕਰਾਉਣੀਆਂ ਨੇ। ਅੰਮ੍ਰਿਤਪਾਲ ਦੁਬਾਰਾ ਫਿਰ ਕਹਿ ਰਿਹਾ, ਲੱਖਾ ਸਿੱਧਰਾ, ਸਿਮਰਨਜੀਤ ਮਾਨ, ਕਮਲਜੀਤ ਬਰਾੜ, ਜੇ ਕੋਈ ਹੋਰ ਇਹਨਾਂ ਵਰਗਾ ਉੱਠੂਗਾ, ਉਹਦੀ ਵੀ ਜ਼ਮਾਨਤ ਜ਼ਬਤ ਕਰਾ ਦੇਣੀ ਆ। ਕਿਉਂਕਿ 7 ਮਈ ਤੋਂ ਕਾਗਜ਼ ਭਰਨੇ ਆ, ਇਲੈਕਸ਼ਨ ਚੋਣ ਸ਼ੁਰੂ ਹੋਣੀ ਆ, 1 ਜੂਨ ਨੂੰ ਇਲੈਕਸ਼ਨ ਹੋਣੀ ਆ। ਆਪਾਂ ਵੋਟ ਪਾਉਣੀ ਆ ਸਾਰਿਆਂ ਨੇ, ਪਰ ਇਹਨਾਂ ਲੋਕਾਂ ਨੂੰ ਨਹੀਂ ਪਾਉਣੀ ਹੈਗੀ। ਇਹ ਗੰਦੇ ਲੋਕ ਨੇ, ਕਿਉਂਕਿ ਸਾਡੀ ਜਿਹੜੀ ਦਿਲ ਦੀ ਆਵਾਜ਼ ਆ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕੰਮ ਕਿੰਨੇ ਕੀਤੇ ਆ। ਦੇਖੋ, ਸਾਡੇ ਸਿੱਖ ਕੌਮ ਦੇ ਸ਼੍ਰੀ ਗੁਰਦੁਆਰਾ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ, ਸ਼੍ਰੀ ਕੋਰੀਡੋਰ ਦਾ ਰਸਤਾ ਖੋਲ੍ਹਿਆ ਗੁਰਦਾਸਪੁਰ ਤੋਂ ਪਾਕਿਸਤਾਨ ਵਿੱਚ, ਜਿਹੜੇ ਬਾਬਾ ਨਾਨਕ ਜੀ ਦਾ, ਪਹਿਲੇ ਪਾਤਸ਼ਾਹੀ ਦਾ, ਕਿੱਡੀ ਵਧੀਆ ਗੱਲ ਕੀਤੀ ਆ। ਭਗਵਾਨ ਸ਼੍ਰੀ ਰਾਮ ਮੰਦਰ ਅਯੁੱਧਿਆ ਵਿਖੇ ਮੰਦਰ ਬਣਾਇਆ, ਕਾਂਗਰਸ ਨੇ ਕੁਝ ਨਹੀਂ ਕੀਤਾ। ਇਸ ਕਰਕੇ ਭਰਾਵੋ, ਵੀਰ ਬਾਲ ਦਿਵਸ ਤੇ ਛੁੱਟੀ ਕੀਤੀ, ਤੀਨ ਤਲਾਕ ਕਾਨੂੰਨ ਪਾਸ ਕੀਤਾ, 33% ਮਹਿਲਾਵਾਂ ਦਾ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਲਾਲ ਕਿਲੇ ਤੇ ਐਡਾ ਵੱਡਾ ਪ੍ਰੋਗਰਾਮ ਕਰਾਇਆ, ਕਿਉਂਕਿ ਪ੍ਰਧਾਨ ਮੰਤਰੀ ਜੀ ਸਿੱਖਾਂ ਦੇ ਹਮਾਇਤੀ ਆ, ਹਰ ਵਰਗ ਦੇ ਹਮਾਇਤੀ ਆ। ਤੁਸੀਂ ਇਸ ਵਾਰ ਵੋਟ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਪਾਓ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬੜੇ ਦਰਿਆ ਦਿਲ ਵਾਲੇ ਆ। 400 ਪਾਰ ਕਰ ਦਿਓ, ਤੁਹਾਡੀ ਹਮੇਸ਼ਾ ਜੈ ਜੈਕਾਰ ਆ। 2029 ਤੱਕ ਤੁਹਾਡੀ ਜੈ ਜੈਕਾਰ ਹੋ ਜਾਏਗੀ ਸਾਰੇ ਲੋਕਾਂ ਦੀ, ਕੋਈ ਦੁੱਖ ਨਹੀਂ ਰਹੂਗਾ। ਧੰਨਵਾਦ ਭਰਾਵੋ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਮੈਂ ਕੱਲ੍ਹ ਦਾ ਦੇਖ ਰਿਹਾ, ਜਿਹੜੇ ਵਕੀਲ ਸਾਹਿਬ ਨੇ ਰਾਜਦੇਵ ਸਿੰਘ ਖਾਲਸਾ, ਕਹਿ ਰਹੇ ਨੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨਗੇ। ਇਹ ਕਿਹੜਾ ਭਾਈ ਆ? ਇਹ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਆ, ਉੱਥੇ ਮਛਲੀ ਵਾਂਗੂ ਤੜਫਦਾ ਪਿਆ ਵਾ। ਇਲੈਕਸ਼ਨ ਲੜਨਗੇ ਸ਼੍ਰੀ ਖਡੂਰ ਸਾਹਿਬ ਤੋਂ। ਇਹਦੀ ਜ਼ਮਾਨਤ ਜ਼ਬਤ ਕਰਾਣੀ ਆਪਾਂ ਨੇ ਸਾਰਿਆਂ ਨੇ, ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਨੇ, ਕਿਉਂਕਿ ਕਿਸੇ ਦਾ ਘੜੇ ਦਾ ਢੱਕਣ ਨਹੀਂ ਹੈ। ਮਤਲਬ ਦਾ ਯਾਰ ਆ ਇਹ, ਲੋਕਾਂ ਨੂੰ ਆਪਸ ਵਿੱਚ ਲੜਾਉਣ ਵਾਲਾ ਵਿਅਕਤੀ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਥਾਣੇ ਪਹੁੰਚ ਗਿਆ। ਇਹ ਕਿੱਡਾ ਕੁ ਵੱਡਾ ਬੱਬਰ ਸ਼ੇਰ ਸੀ? ਇਹ ਗਿੱਦੜ ਹੈ, ਅੰਮ੍ਰਿਤਪਾਲ ਗਿੱਦੜ ਹੈ। ਇਸ ਦੇ ਆਪਾਂ ਇੱਕ ਵੀ ਇਹਨੂੰ ਵੋਟ ਨਹੀਂ ਪੈਣ ਦੇਣੀ। ਗੁਰਸਿਮਰਨ ਸਿੰਘ ਮੰਡ ਜਾ ਕੇ ਸ੍ਰੀ ਖਡੂਰ ਸਾਹਿਬ ਜਾ ਕੇ ਵਿਰੋਧ ਕਰੂਗਾ। ਇੱਕ ਅੰਮ੍ਰਿਤਪਾਲ, ਇੱਕ ਲੱਖਾ ਸਿੱਧਰਾ, ਸਿਮਰਨਜੀਤ ਮਾਨ, ਇੱਕ ਕਮਲਜੀਤ ਬਰਾੜ ਵੀ ਕੱਲ੍ਹ ਵਾਲੀ ਉਛਲ ਰਿਹਾ ਵੀ ਮੈਂ ਵੀ ਲੁਧਿਆਣੇ ਤੋਂ ਆਜ਼ਾਦ ਇਲੈਕਸ਼ਨ ਖੜੂੰ। ਆਜਾ ਪੁੱਤ, ਤੇਰੀ ਨਾਨੀ ਨੇ ਆਜ਼ਾਦ ਕਰਾਤੀ। ਇਹ ਲੋਕ ਹੋਛੇ ਲੋਕ ਨੇ, ਇਹਨਾਂ ਦਾ ਕੋਈ ਵਜੂਦ ਨਹੀਂ ਹੈ। ਇਹ ਲੋਕਾਂ ਨੂੰ ਲੜਾਉਣ ਤੇ ਰਹਿੰਦੇ ਨੇ ਵੀ ਅਸੀਂ ਆਪਣਾ ਉੱਲੂ ਸਿੱਧਾ ਕਰੀਏ। ਲੋਕਤੰਤਰ ਬਹੁਤ ਵੱਡਾ ਵਾ, ਲੋਕਤੰਤਰ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ, ਇਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ ਹੈਗਾ। ਕਿਉਂਕਿ ਜਿਹੜੀਆਂ ਲੋਕਤੰਤਰ ਪਾਰਟੀਆਂ ਨੇ, ਕਾਂਗਰਸ ਆ, ਅਕਾਲੀ ਆ, ਬੀਜੇਪੀ ਆ, ਆਮ ਆਦਮੀ ਪਾਰਟੀ ਆ, ਇਹ ਮੰਨਿਆ ਵੀ ਹਾਂ ਰਾਜਨੀਤਿਕ ਪਾਰਟੀਆਂ ਨੇ। ਇਹ ਘੜੰਮ ਚੌਧਰੀ ਉੱਠ ਕੇ ਆਪਣਾ ਕਰਨ ਲੱਗ ਜਾਂਦੇ ਨੇ। ਨਹੀਂ, ਇਹਨਾਂ ਨੂੰ ਦੀ ਜ਼ਮਾਨਤਾਂ ਜ਼ਬਤ ਕਰਾਉਣੀਆਂ ਨੇ। ਅੰਮ੍ਰਿਤਪਾਲ ਦੁਬਾਰਾ ਫਿਰ ਕਹਿ ਰਿਹਾ, ਲੱਖਾ ਸਿੱਧਰਾ, ਸਿਮਰਨਜੀਤ ਮਾਨ, ਕਮਲਜੀਤ ਬਰਾੜ, ਜੇ ਕੋਈ ਹੋਰ ਇਹਨਾਂ ਵਰਗਾ ਉੱਠੂਗਾ, ਉਹਦੀ ਵੀ ਜ਼ਮਾਨਤ ਜ਼ਬਤ ਕਰਾ ਦੇਣੀ ਆ। ਕਿਉਂਕਿ 7 ਮਈ ਤੋਂ ਕਾਗਜ਼ ਭਰਨੇ ਆ, ਇਲੈਕਸ਼ਨ ਚੋਣ ਸ਼ੁਰੂ ਹੋਣੀ ਆ, 1 ਜੂਨ ਨੂੰ ਇਲੈਕਸ਼ਨ ਹੋਣੀ ਆ। ਆਪਾਂ ਵੋਟ ਪਾਉਣੀ ਆ ਸਾਰਿਆਂ ਨੇ, ਪਰ ਇਹਨਾਂ ਲੋਕਾਂ ਨੂੰ ਨਹੀਂ ਪਾਉਣੀ ਹੈਗੀ। ਇਹ ਗੰਦੇ ਲੋਕ ਨੇ, ਕਿਉਂਕਿ ਸਾਡੀ ਜਿਹੜੀ ਦਿਲ ਦੀ ਆਵਾਜ਼ ਆ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕੰਮ ਕਿੰਨੇ ਕੀਤੇ ਆ। ਦੇਖੋ, ਸਾਡੇ ਸਿੱਖ ਕੌਮ ਦੇ ਸ਼੍ਰੀ ਗੁਰਦੁਆਰਾ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ, ਸ਼੍ਰੀ ਕੋਰੀਡੋਰ ਦਾ ਰਸਤਾ ਖੋਲ੍ਹਿਆ ਗੁਰਦਾਸਪੁਰ ਤੋਂ ਪਾਕਿਸਤਾਨ ਵਿੱਚ, ਜਿਹੜੇ ਬਾਬਾ ਨਾਨਕ ਜੀ ਦਾ, ਪਹਿਲੇ ਪਾਤਸ਼ਾਹੀ ਦਾ, ਕਿੱਡੀ ਵਧੀਆ ਗੱਲ ਕੀਤੀ ਆ। ਭਗਵਾਨ ਸ਼੍ਰੀ ਰਾਮ ਮੰਦਰ ਅਯੁੱਧਿਆ ਵਿਖੇ ਮੰਦਰ ਬਣਾਇਆ, ਕਾਂਗਰਸ ਨੇ ਕੁਝ ਨਹੀਂ ਕੀਤਾ। ਇਸ ਕਰਕੇ ਭਰਾਵੋ, ਵੀਰ ਬਾਲ ਦਿਵਸ ਤੇ ਛੁੱਟੀ ਕੀਤੀ, ਤੀਨ ਤਲਾਕ ਕਾਨੂੰਨ ਪਾਸ ਕੀਤਾ, 33% ਮਹਿਲਾਵਾਂ ਦਾ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਲਾਲ ਕਿਲੇ ਤੇ ਐਡਾ ਵੱਡਾ ਪ੍ਰੋਗਰਾਮ ਕਰਾਇਆ, ਕਿਉਂਕਿ ਪ੍ਰਧਾਨ ਮੰਤਰੀ ਜੀ ਸਿੱਖਾਂ ਦੇ ਹਮਾਇਤੀ ਆ, ਹਰ ਵਰਗ ਦੇ ਹਮਾਇਤੀ ਆ। ਤੁਸੀਂ ਇਸ ਵਾਰ ਵੋਟ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਪਾਓ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬੜੇ ਦਰਿਆ ਦਿਲ ਵਾਲੇ ਆ। 400 ਪਾਰ ਕਰ ਦਿਓ, ਤੁਹਾਡੀ ਹਮੇਸ਼ਾ ਜੈ ਜੈਕਾਰ ਆ। 2029 ਤੱਕ ਤੁਹਾਡੀ ਜੈ ਜੈਕਾਰ ਹੋ ਜਾਏਗੀ ਸਾਰੇ ਲੋਕਾਂ ਦੀ, ਕੋਈ ਦੁੱਖ ਨਹੀਂ ਰਹੂਗਾ। ਧੰਨਵਾਦ ਭਰਾਵੋ।
Subscribe to One India channel and never miss an update.